ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਬੱਚਿਆਂ ਦੇ ਕੋਲ ਆਪਣੇ ਮਾਪਿਆਂ ਦੇ ਲਈ ਸਮੇਂ ਨਾ ਹੋਣ ਦੇ ਕਾਰਨ ਬਜ਼ੁਰਗ ਆਪਣੇ ਆਪ ਨੂੰ ਬੇਸਹਾਰਾ ਮਹਿਸੂਸ ਕਰ ਰਹੇ ਹਨ, ਪਰੰਤੂ ਅੱਜ ਅਸੀਂ ਇੱਕ ਅਜਿਹੇ ਡਾਕਟਰ ਪਰਿਵਾਰ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੇ ਮਾਪਿਆਂ ਦੇ ਨਾਂ ਤੇ ਬੇਸਹਾਰਾ ਤੇ ਜ਼ਰੂਰਤਮੰਦ ਬਜ਼ੁਰਗਾਂ ਦੇ ਲਈ ਬਿਰਧ ਆਸ਼ਰਮ ਖੋਲ੍ਹ ਕੇ ਬੇਸਹਾਰਾ ਬਜ਼ੁਰਗਾਂ ਦੇ ਲਈ ਫਰਿਸ਼ਤਾ ਬਣ ਕੇ ਸਾਹਮਣੇ ਆਏ ਹਨ। ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੋਂ ਪਿੰਡ ਟੁੱਟੋ ਮਾਜਰਾ ਨਜ਼ਦੀਕ ਡਾਕਟਰ ਵਰਿੰਦਰ ਗਰਗ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਦੋ ਹਜ਼ਾਰ ਸਤਾਰਾਂ ਤੋਂ ਜੇਡੀ ਬਿਰਧ ਆਸ਼ਰਮ ਚਲਾਇਆ ਜਾ ਰਿਹਾ ਹੈ, ਜਿਸ ਦਾ ਸਾਰਾ ਖਰਚਾ ਉਹਨਾਂ ਦੇ ਪਰਿਵਾਰ ਵੱਲੋਂ ਕੀਤਾ ਜਾਂਦਾ ਹੈ। ਜੇਡੀ ਬਿਰਧ ਆਸ਼ਰਮ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਵਰਿੰਦਰ ਗਰਗ ਪੁੱਤਰ ਜਗਦੀਸ਼ ਗਰਗ ਨੇ ਦੱਸਿਆ ਕਿ ਬਿਰਧ ਆਸ਼ਰਮ ਵਾਲੀ ਥਾਂ ਤੇ ਦੋ ਹਜ਼ਾਰ ਪੰਜ ਦੇ ਵਿੱਚ ਪ੍ਰਾਈਵੇਟ ਹਸਪਤਾਲ ਖੋਲ੍ਹਿਆ ਸੀ, ਜਿਸ ਦੀ ਮਸ਼ੀਨਰੀ ਦਾ ਲੋਨ ਕੀਤਾ ਗਿਆ ਸੀ। ਉਹਨਾਂ ਨੇ ਦੱਸਿਆ ਕਿ ਇਸ ਹਸਪਤਾਲ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਿਸੇ ਵਜ੍ਹਾ ਦੇ ਨਾਲ ਮਸ਼ੀਨਰੀ ਸੜ ਕੇ ਸੁਆਹ ਹੋ ਗਈ ਅਤੇ ਵਿਆਜ ਦੀਆਂ ਕਿਸ਼ਤਾਂ ਨਾ ਦੇਣ ਦੇ ਕਾਰਨ ਬੈਂਕ ਨੇ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਇਸ ਤੋਂ ਬਾਅਦ ਉਹਨਾਂ ਵੱਲੋਂ ਮਾਲਪੁਰ ਵਿਖੇ ਕਿਰਾਏ ਤੇ ਹਸਪਤਾਲ ਲੈ ਕੇ ਚਲਾਉਣ ਲੱਗ ਪਏ ਅਤੇ ਸਮੇਂ ਦੇ ਹਿਸਾਬ ਨਾਲ ਉਹਨਾਂ ਦੇ ਬੇਟੇ ਨੇ ਡਾਕਟਰ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਿਦੇਸ਼ ਦੇ ਵਿੱਚ ਭੇਜ ਦਿੱਤਾ। ਡਾਕਟਰ ਵਰਿੰਦਰ ਗਰਗ ਨੇ ਦੱਸਿਆ ਕਿ ਉਹਨਾਂ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਬੈਂਕ ਦਾ ਕਰਜ਼ਾ ਮੋੜ ਦਿੱਤਾ ਗਿਆ ਤੇ ਹਸਪਤਾਲ ਵਾਲੀ ਥਾਂ ਨੂੰ ਵੇਚਣ ਜਾ ਰਹੇ ਸਨ, ਪਰੰਤੂ ਉਹਨਾਂ ਦੇ ਬੇਟੇ ਨੇ ਵੇਚਣ ਲਈ ਇਸ ਕਰਕੇ ਇਨਕਾਰ ਕਰ ਦਿੱਤਾ ਕਿ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਸਨ ਅਤੇ ਇਸ ਥਾਂ ਉੱਤੇ ਬਿਰਧ ਆਸ਼ਰਮ ਖੋਲ੍ਹਣ ਦਾ ਮਨ ਬਣਾ ਲਿਆ। ਡਾਕਟਰ ਵਰਿੰਦਰ ਗਰਗ ਨੇ ਦੱਸਿਆ ਕਿ ਉਹਨਾਂ ਜਨਵਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੇਡੀ ਬਿਰਧ ਆਸ਼ਰਮ ਖੋਲ੍ਹ ਦਿੱਤਾ ਗਿਆ, ਜਿਸ ਦੀ ਸਾਰੀ ਸੰਭਾਲ ਉਹਨਾਂ ਦਾ ਪਰਿਵਾਰ ਕਰਦਾ ਹੈ। ਉਹਨਾਂ ਨੇ ਕਿਹਾ ਕਿ ਜੇਡੀ ਬਿਰਧ ਆਸ਼ਰਮ ਦੇ ਵਿੱਚ ਇਸ ਸਮੇਂ ਬਾਰਾਂ ਦੇ ਕਰੀਬ ਬੇਸਹਾਰਾ ਬਜ਼ੁਰਗ ਰਹਿੰਦੇ ਹਨ, ਜਿਨ੍ਹਾਂ ਦੇ ਦੇਖਰੇਖ ਦੇ ਲਈ ਮੁਲਾਜ਼ਮ ਵੀ ਰੱਖੇ ਗਏ ਹਨ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਡਾਕਟਰ ਵਰਿੰਦਰ ਗਰਗ ਮੇਰਾ ਨਾਮ ਆ ਜੀ। ਇਹ ਸਾਨੂੰ ਬਿਰਧ ਆਸ਼ਰਮ ਖੋਲ੍ਹੇ ਨੂੰ ਛੇ ਸੱਤ ਸਾਲ ਹੋ ਗਏ ਆ। ਅਸੀਂ ਜਿਹੜੇ ਲੋਕ ਜਿਨ੍ਹਾਂ ਦਾ ਬੇਸਹਾਰਾ ਲੋਕ, ਉਹਨਾਂ ਨੂੰ ਇੱਥੇ ਲਿਆ ਕੇ ਫਰੀ ਸਾਰੀਆਂ ਸਹੂਲਤਾਂ ਦਿੰਦੇ ਹਾਂ। ਇਹ ਮੇਰੇ ਬੱਚਿਆਂ ਦੇ ਮਨ 'ਚ ਆਇਆ ਸੀਗਾ ਜੀ, ਉਹਨਾਂ ਨੇ ਮੈਨੂੰ ਪ੍ਰੇਰਨਾ ਕੀਤਾ ਵੀ ਪਾਪਾ ਤੂੰ ਬਥੇਰਾ ਕੰਮ ਕਰ ਲਿਆ, ਹੁਣ ਬਿਰਧ ਆਸ਼ਰਮ ਖੋਲ੍ਹ ਦੇ, ਸੇਵਾ ਕਰ ਲੋਕਾਂ ਦੀ। ਦਸ ਬਾਰਾਂ ਲੋਕ ਹੈਗੇ ਜੀ, ਡਿਸਅਪੀਅਰ ਹੈ ਸਾਰੇ ਸਾਡੇ ਕੋਲ। ਲੋਕ ਰੱਖੇ ਆ ਸਰਵਿਸ 'ਤੇ, ਉਹ ਕੰਮ ਕਰਦੇ ਆ, ਇਹਨਾਂ ਦੀ ਦੇਖ ਰੇਖ। ਬਾਕੀ ਅਸੀਂ ਇੱਥੇ ਹੀ ਰਹਿੰਦੇ, ਅਸੀਂ ਦੋਨੋਂ ਮੀਆਂ ਬੀਬੀ ਦੋਨੋਂ ਇਹਨਾਂ ਨੂੰ ਸਵੇਰੇ ਸ਼ਾਮ ਆਪ ਦੇਖ ਰੇਖ। ਬ- ਬੱਚਿਆਂ ਨੇ ਮੇਰੇ ਨੇ ਦ- ਕਿਹਾ ਕਿ ਪਾਪਾ ਵੀ ਤੁਸੀਂ ਹੁਣ ਬਿਰਧ ਆਸ਼ਰਮ ਬਣਾ ਦਿਓ ਇਹਨੂੰ, ਬਿਲਡਿੰਗ ਨੂੰ। ਹਾਂਜੀ ਹਾਂਜੀ। ਤੇ ਉਹਨਾਂ ਨੇ
ਕਿਹਾ ਸੀ ਜੀ ਇੱਥੇ ਬਿਲਡਿੰਗ ਵੀ ਕੀ ਕੰਮ ਚੱਲਦਾ ਜੀ?
ਪਹਿਲਾਂ ਹਸਪੀਟਲ ਸੀਗਾ ਜੀ ਮੇਰਾ। ਹਾਂਜੀ, ਫਿਰ ਅਸੀਂ ਇੱਥੋਂ ਮਾਲਪੁਰ ਚਲ ਗਏ। ਫਿਰ ਅਸੀਂ ਬੱਚੇ ਕਹਿੰਦੇ ਨਹੀਂ ਇੱਥੇ ਬਿਰਧ ਆਸ਼ਰਮ ਬਣਾ ਲਓ, ਫਿਰ ਅਸੀਂ ਬਿਰਧ ਆਸ਼ਰਮ ਬਣਾ ਤਾ, ਦੋ ਹਜ਼ਾਰ ਸਤਾਰਾਂ 'ਚ ਬਣਾਇਆ ਸੀ। ਖਰਚਾ ਵਗੈਰਾ ਮੇਰੇ ਬੇਟੇ ਦੇ ਬੇਟਾ ਦਿੰਦਾ ਜੀ, ਬੇਟਾ ਮੇਰਾ ਬਾਹਰ ਡਾਕਟਰ ਆ, ਬੇਟੀ ਦਿੰਦੀ ਆ, ਉਹ ਵੀ ਡਾਕਟਰ ਆ।
ਵੇਜ ਦਾ ਖਰਚਾ ਆ ਜਾਂਦਾ?
ਲੱਖ ਤੋਂ ਉੱਪਰ ਆ ਜਾਂਦਾ ਜੀ। ਸਾਰਾ ਕੁਛ ਸਰ। ਚਾਹ ਦੇ ਨਾਲ ਕੁਝ ਸਨੈਕਸ ਵਗੈਰਾ ਦੇਈ ਦੀ ਆ, ਫਿਰ ਰੋਟੀ ਦੇਈ ਦੀ ਆ। ਰੋਟੀ ਤੋਂ ਬਾਅਦ ਫਿਰ ਫਰੂਟ ਦੁਪਹਿਰ ਨੂੰ, ਫਿਰ ਸ਼ਾਮੀ ਚਾਹ, ਫਿਰ ਰਾਤ ਨੂੰ ਰੋਟੀ। ਇਸ ਤਰ੍ਹਾਂ ਸਿਸਟਮ। ਬਾਕੀ ਦਵਾਈ ਸਟਾਫ ਰੱਖਿਆ, ਉਹ ਦਵਾਈ ਦੇਖ ਰੇਖ ਕਰਕੇ ਦਵਾਈਆਂ। ਨਹੀਂ, ਕੋਈ ਨਾ ਕੋਈ ਛੱਡ ਜਾਂਦਾ ਜੀ ਜਿਹਨੂੰ ਪਤਾ ਲੱਗਦਾ।
ਡਾਕਟਰ ਸਾਹਿਬ ਨਾਲ ਮਿਲ ਕੇ ਬੜਾ ਮਨ ਗਦਗਦ ਹੋਇਆ। ਮੈਨੂੰ ਲੱਗਦਾ ਕਿ ਜੇਕਰ ਇਸ ਧਰਤੀ ਤੇ ਕੋਈ ਅੱਜ ਵੀ ਧਰਮ ਕਾਇਮ ਹੈ ਤੇ ਇੱਥੇ ਆ ਕੇ ਮਹਿਸੂਸ ਹੋਇਆ ਕਿ ਇਨਸਾਨੀਅਤ ਔਰ ਸਹਾਨੁਭੂਤੀ, ਪ੍ਰੇਮ ਔਰ सबके प्रति एक जैसा ਵਿਹਾਰ, ਇਹ ਦੇਖ ਕੇ ਮਨ ਕੋ ਬੜੀ ਇੱਕ ਤਸੱਲੀ ਜਿਹੀ ਹੋਈ ਹੈ ਔਰ ਇਹਨਾਂ ਦੇ ਸ਼ਬਦ ਨਹੀਂ ਹੈ ਮੇਰੇ ਕੋਲ ਕਹਿਣੇ ਲਈ। ਤੇ ਇੱਥੇ ਦੀ ਵਿਵਸਥਾ ਵੀ ਬੜੀ ਅੱਛੀ ਹੈ। ਬਿਨਾਂ ਖਾਏ ਤੇ ਇੱਥੇ ਕਿਸੇ ਨੂੰ ਜਾਣੇ ਨਹੀਂ ਦਿੰਦੇ। ਇੱਕ ਬਿਰਧ ਆਸ਼ਰਮ ਦੇ ਮਾਧਿਅਮ ਨਾਲ ਤੇ ਕੁਛ ਤਾਂ ਹੁੰਦਾ ਕਿ ਬਿਰਧ ਆਸ਼ਰਮ 'ਚ ਜਿਹੜੇ ਬਜ਼ੁਰਗ ਹੈ ਉਹਨਾਂ ਦੀ ਸੇਵਾ ਹੁੰਦੀ ਹੈ, ਪਰ ਇੱਥੇ ਜਿਹੜਾ ਵੀ ਆ ਜਾਂਦਾ, ਤਿਥੀ ਦੇਵੋ ਭਵ ਦੇ ਨਾਤੇ ਤੇ ਡਾਕਟਰ ਸਾਹਿਬ ਹੋਣਾ ਨੇ ਨਿਕ ਸਕੂਲ ਜਿਹੜੀ ਇਹ ਸੇਵਾ ਰੱਖੀ ਹੈ, ਚਾਹੇ ਉਹ ਦਵਾਈਆਂ ਹੈ, ਚਾਹੇ ਆਪਰੇਟ ਹੈ ਜਾਂ ਫਿਰ ਉਨਕੋ ਹਰ ਪ੍ਰਕਾਰ ਕੀ ਸਹੂਲੀਅਤ ਇੱਥੇ ਮਿਲਦੀ ਹੈ। ਔਰ ਇਹਨਾਂ ਨੇ ਕਿਸੇ ਅੱਗੇ ਕੋਈ ਯਾਚਨਾ ਨਾ ਕਰਕੇ ਆਪਣੇ ਹੀ ਪਰਿਵਾਰ, ਆਪਣੇ ਬੱਚਿਆਂ ਦੇ ਦੁਆਰਾ ਇਹ ਜਿਹੜੀ ਮੁਹਿੰਮ ਚਲਾਈ ਹੈ ਬਿਰਧ ਆਸ਼ਰਮ ਦੀ। ਔਰ ਮੈਂ ਚਾਹਤਾ ਹੂੰ ਕਿ ਉਹ ਬੱਚੇ ਮਾਂ ਬਾਪ ਦੀ ਸੇਵਾ ਕरें ਜੋ ਆਪਣੇ ਬੱਚੇ ਦੀ ਖੁਆਇਸ਼ ਲਈ ਹਰ ਪ੍ਰਕਾਰ ਦੇ, ਕਿਸੇ ਬੱਚੇ ਨੂੰ ਭਿੰਡੀਆਂ ਪਸੰਦ ਹੈ ਤੇ ਕਿਸੇ ਨੂੰ ਕਰੇਲੇ ਪਸੰਦ ਹੈ, ਉਹਨਾਂ ਲਈ ਮਾਂ ਮਾਂ ਬਾਪ ਉਹੀ ਚੀਜ਼ ਬਣਾ ਕੇ ਦਿੰਦੇ। ਪਰ ਇੱਕ ਮਾਂ ਬਾਪ ਬੱਚਾ ਤੋਂ ਨਹੀਂ ਸੰਭਲਦੇ ਤੇ ਜੇਕਰ ਉਹ ਆਪਣੇ ਮਾਤਾ ਪਿਤਾ ਨੂੰ ਸੰਭਾਲੇ ਤੇ ਬਿਰਧ ਆਸ਼ਰਮ ਦੀ ਜ਼ਰੂਰਤ ਨਹੀਂ ਪੜ ਸਕਦੀ। ਪਰ ਇੱਥੇ ਦੀ ਵਿਵਸਥਾ ਆ ਕੇ ਦੇਖ ਕੇ ਮੈਨੂੰ ਘਰ ਜੈਸਾ ਮਹਿਸੂਸ ਹੋਇਆ। ਡਾਕਟਰ ਸਾਹਿਬ ਨੇ ਇੰਨਾ ਕੁ ਪਿਆਰ ਦਿੱਤਾ ਇਹਨਾਂ ਜੀਵਾਂ ਨੂੰ ਕਿ ਇਹਨਾਂ ਨੂੰ ਆਪਣਾ ਘਰ ਨਹੀਂ ਯਾਦ ਆਉਂਦਾ ਔਰ ਇੱਥੇ ਬੜੇ ਖੁਸ਼ ਹੈ।
ਜੀ ਪਿੰਡ ਹੈਗਾ ਆਦਮਪੁਰ, ਅਸ਼ੋਕ ਕੁਮਾਰ ਮੇਰਾ ਨਾਂ ਆ। ਮੈਂ ਮੈਂ ਪਹਿਲਾਂ ਮੈਨੂੰ ਖੈੜ ਅਛਰਾਲ ਲੈ ਕੇ ਆਏ ਸੀ, ਉਹ ਉਹ ਉਹਨਾਂ ਉਹਨਾਂ ਨੇ ਮੈਨੂੰ ਫਿਰ ਇੱਥੇ ਲਿਆਂਦਾ। ਤਾਂ ਸਾਨੂੰ ਤਾਂ ਘਰਾਂ ਵਾਂਗੂ ਆ ਜੀ, ਤੇ ਸਾਨੂੰ ਕੋਈ ਇਹ ਨਹੀਂ ਗਾ ਵੀ ਤੇ ਬਿਰਧ ਆਸ਼ਰਮ ਹੈ, ਤਾਂ ਸਾਨੂੰ ਤਾਂ ਘਰਾਂ ਨਾਲ ਵੀ ਤੇ ਵਾਧੂ ਰੱਖਦੇ।
ਤੇ ਹੋਰ ਰੋਟੀ ਪਾਣੀ ਦਾ ਕਿੱਦਾਂ ਜੀ?
ਰੋਟੀ ਪਾਣੀ ਜੀ ਬਹੁਤ ਸੋਹਣਾ, ਰੋਟੀ ਕੱਪੜਾ ਹੋਰ ਜੋ ਵੀ ਚੀਜ਼ ਚਾਹੀਦੀ ਹੁੰਦੀ ਹੈ ਸਭ ਸਾਡੀ ਪੂਰੀ ਕਰਦੇ। ਇੱਦਾਂ ਦੀ ਕੋਈ ਤਾਂ ਸਾਨੂੰ ਕੋਈ ਵੀ ਕਮੀ ਨਹੀਂ ਹੈਗੀ ਕਿਸੇ ਚੀਜ਼ ਦੀ। ਹਾਂਜੀ।
ਕੁਮਾਰ, ਦੋ ਸਾਲ ਹੋ ਗਏ। ਮਿਲਦੀ ਆ ਦਵਾਈ ਵੀ ਮਿਲਦੀ ਆ, ਹਰ ਇੱਕ ਚੀਜ਼ ਮਿਲਦੀ ਹੈ। ਸਵੇਰੇ ਉੱਠ ਕੇ ਚਾਹ ਪਾਣੀ ਪਿਲਾ ਦਈਦਾ ਬੰਦਿਆਂ ਨੂੰ, ਥੋੜ੍ਹਾ ਬਹੁਤ ਕੰਮ ਕੁਮ ਕਰਦੇ ਰਹੀਦਾ ਹੈਗਾ।
ਮੇਰਾ ਨਾਂ ਇੰਦਰਜੀਤ ਕੌਰ ਆ। ਛੇ ਮਹੀਨੇ ਹੋ ਗਏ ਮੈਨੂੰ ਆਈ ਨੂੰ। ਠੀਕ ਰੱਖਦੇ ਇੱਥੇ, ਵਧੀਆ, ਬਹੁਤ ਵਧੀਆ ਮਤਲਬ ਪ੍ਰਬੰਧ ਆ। ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਵਧੀਆ ਠੀਕ ਤਰੀਕਾ ਹੈ। ਸਵੇਰੇ ਰਸ ਬਿਸਕੁਟ, ਹੋਰ ਕੋਈ ਚੀਜ਼ ਹੋਰ ਹੋਵੇ, ਹੋਰ ਲੱਡੂ, ਬੇਸਣ ਬੂਸਣ, ਹੋਰ ਕੁਛ ਹੋਵੇ, ਉਹ ਸਭ ਸਭ ਕੁਛ ਦਿੰਦੇ।
ਦੋ ਮਹੀਨੇ ਹੋਏ ਆ।
ਇੱਥੇ ਕਿੱਦਾਂ ਆ ਗਏ?
ਇੱਥੇ ਬਿਮਾਰ ਸੀਗੇ, ਫਿਰ ਆ ਗਏ। ਮੁੰਡਾ ਮੇਰਾ ਕਹਿੰਦਾ ਚੱਲ ਤੁਸੀਂ ਇੱਥੇ ਰਹਿ ਲਓ।
ਪਿੰਡ ਕਿਹੜਾ ਮਾਂ ਜੀ, ਕੀ ਨਾਂ ਹੈ?
ਨਾ ਮੇਰਾ ਭਜਨ ਕੌਰ, ਪਿੰਡ ਮੇਰਾ ਕਹਾਰਪੁਰ।
ਤੇ ਬੱਚੇ?
ਬੱਚੇ ਮੇਰੇ ਬਾਹਰ ਵਾ।
ਵਿਦੇਸ਼ 'ਚ ਇਕੱਲੇ ਹੀ ਰਹਿੰਦੇ ਸੀ?
ਨਹੀਂ, ਮੈਂ ਇੱਥੇ ਇਕੱਲੀ ਰਹਿੰਦੀ ਸੀ, ਤਾਂ ਮੇਰੇ ਕੋਲ ਰੋਟੀ ਪਾਣੀ ਨਾ ਸੀ ਬਣਦਾ ਇਕੱਲੀ ਤੇ। ਉਹ ਬਾਹਰ ਆ, ਉਹ ਕਹਿੰਦੇ ਵੀ ਅਸੀਂ ਤੈਨੂੰ ਇੱਥੇ ਛੱਡ ਦਿੰਦੇ ਹਾਂ। ਇਕੱਲੇ ਸੀਗੇ, ਇਕੱਲੇ ਕਰਕੇ ਛੱਡ ਗਏ।
ਕੋਈ ਰਿਸ਼ਤੇਦਾਰ ਹੁਣ ਆਉਂਦੇ ਮਿਲਣ ਵਗੈਰਾ?
ਨਹੀਂ, ਇੱਥੇ ਤਾਂ ਮੈਨੂੰ ਕੋਈ ਨਹੀਂ ਆਇਆ। ਇੱਕ ਕੁੜੀ ਆਈ ਸੀ ਭਾਣ ਭਤੀਜੀ, ਤਾਂ ਹਜੇ ਤਾਂ ਕੋਈ ਨਹੀਂ ਆਇਆ। ਆਉਣ ਲੱਗ ਪਓਗੇ ਤਾਂ ਪਤਾ ਨਹੀਂ ਹੈਂ।
ਹਾਂਜੀ।
ਮੈਂ ਆਪੇ ਖੁਸ਼ ਹੋਣਾ, ਜਿਸ ਵੇਲੇ ਸਿਆਣਾ ਬੰਦਾ ਰਹਿ ਜਾਂਦਾ, ਠੀਕ ਨਹੀਂ, ਫਿਰ ਉਹ ਖੁਸ਼ ਹੋ ਜਾਂਦਾ। ਤਾਂ ਜਿਸ ਵੇਲੇ ਆਪਣੀਆਂ ਚੱਲਦੀਆਂ ਹੁੰਦੀਆਂ, ਅਗਲਾ ਫਿਰ ਆਪਣੀ ਮਰਜ਼ੀ ਕਰਦਾ। ਫਿਰ ਕਹੀਦਾ ਜਿੱਥੇ ਚਿੱਤ ਕਰੇ ਅਸੀਂ ਉੱਥੇ ਰਹਾਂਗੇ। ਹਾਂ, ਠੀਕ ਆ, ਠੀਕ ਆ, ਠੀਕ ਆ। ਸਭ ਕੁਝ ਮਿਲਦਾ ਸਵੇਰ ਨੂੰ ਚਾਹ ਨਾਲ ਨੂੰ, ਕਦੀ ਕੁਛ ਹੁੰਦਾ, ਕਦੀ ਕੁਛ ਹੁੰਦਾ, ਜੋ ਹੋਵੇ ਸਭ ਕੁਝ ਦਿੰਦੇ ਆ।